ਕਿ ਪਿੰਡ ਦਾ ਭਾਈ ਗੁਰਨਾਮ ਸਿੰਘ, ਜੋ ਕਿ ਗੁਰੂ ਘਰ ਦੀ ਸੇਵਾ ਕਰਦਾ ਸੀ, ਕਿਸੇ ਗੱਲ ਤੋਂ ਗ੍ਰੰਥੀ ਨੇ ਉਹ ਬੰਦੇ ਨੂੰ ਆਖਿਆ ਵੀ ਇਹ ਮਰਜ਼ਾਦਾ ਬਾਰੇ। ਫਿਰ ਅੱਜ ਸਵੇਰੇ ਗੁਰੂ ਘਰ ਦੀ ਪ੍ਰਬੰਧਕ ਕਮੇਟੀ, ਸਾਰਾ ਨਗਰ ਇਕੱਠਾ ਹੋਇਆ। ਉਹਨਾਂ ਬੰਦਿਆਂ ਨੇ ਗ੍ਰੰਥੀ ਤੇ ਆਣ ਕੇ ਤਸ਼ੱਦਦ ਕੀਤਾ ਤੇ ਇਹਦੇ ਕੇਸਾਂ ਦੀ ਬੇਅਦਬੀ, ਕਕਾਰਾਂ ਦੀ ਬੇਅਦਬੀ ਕੀਤੀ ਤੇ ਇਹਨੂੰ ਕੁੱਟਮਾਰ ਕੀਤੀ ਬੁਰੀ ਤਰ੍ਹਾਂ। ਤੇ ਗੁਰੂ ਘਰ ਦਾ ਗ੍ਰੰਥੀ ਹੋਵੇ ਤੇ ਸਾਰੇ ਨਗਰ ਨੂੰ ਕਿਹੜਾ ਬਾਣੀ ਸੁਣਾਉਂਦਾ ਹੋਵੇ ਤੇ ਸਾਰੇ ਪਿੰਡ ਦਾ ਭਲਾ ਮੰਗਦਾ ਹੋਵੇ, ਤੇ ਇੱਕ ਗੁਰਮਤਿ ਦੀ ਗੱਲ ਆਖਣ ਤੋਂ ਪਿੰਡ ਦੇ ਬੰਦੇ ਗਲ ਪੈ ਜਾਣ ਤੇ ਕੁੱਟਮਾਰ ਕਰਨ, ਤੇ ਇਦੂੰ ਮੈਂ ਕਹਿੰਦਾ ਵੀ ਮਾੜੀ ਗੱਲ ਹੈ ਨਹੀਂ। ਗ੍ਰੰਥੀ ਤੇ ਅੱਗੇ ਸਾਡੀ ਪੰਜਾਬ ਦੇ ਬਹੁਤ ਘੱਟ ਨੇ, ਗ੍ਰੰਥੀ ਬਣਨ ਨੂੰ ਕੋਈ ਤਿਆਰ ਨਹੀਂਗਾ। ਤੇ ਮੈਂ ਆ ਬੇਨਤੀ ਕਰਦਾ ਵੀ ਇੱਥੋਂ ਦੇ ਕਪੂਰਥਲੇ ਦੇ ਐਸਐਸਪੀ ਸਾਹਿਬ ਨੂੰ, ਹੋਰ ਸਾਰੀਆਂ ਸਿੱਖ ਜਥੇਬੰਦੀਆਂ ਨੂੰ, ਤੇ ਇਹ ਗ੍ਰੰਥੀ ਸਿੰਘ ਦਾ ਵਿਚਾਰਾ ਗੁਰਨਾਮ ਸਿੰਘ, ਇਹ ਅੱਜ ਬੇਇਲਾਜ ਪਿਆ ਸਿਵਲ ਹਸਪਤਾਲ ਦੇ ਵਿੱਚ। ਇਹਦੀ ਸਪੋਰਟ ਤੇ ਸਾਰੀਆਂ ਜਥੇਬੰਦੀਆਂ ਆਉਣ ਤੇ ਇਹਦੀ ਮਦਦ ਕਰਨ। ਕਿਹੜੇ ਦੋਸ਼ੀਆਂ ਨੇ ਇਹਦੇ ਤੇ ਤਸ਼ੱਦਦ ਕੀਤਾ ਹੈ, ਉਹਨਾਂ ਦੋਸ਼ੀਆਂ ਸਾਰਿਆਂ ਤੇ ਬਣਦੀ ਕਾਨੂੰਨੀ ਕਾਰਵਾਈ ਕਰਾਈਏ। ਤੇ ਜੇਕਰ ਨਹੀਂ ਕਾਰਵਾਈ ਕਰਦਾ ਪ੍ਰਸ਼ਾਸਨ, ਮੈਂ ਬੇਨਤੀ ਕਰਦਾ ਇੱਥੋਂ ਦੇ ਡੀਐਸਪੀ ਸਾਹਿਬ ਨਾਲ ਮੇਰੀ ਗੱਲ ਹੋਈ, ਹੋਰ ਵੀ ਬੇਨਤੀ ਕਰਦੇ ਹਾਂ, ਉਹਨਾਂ ਦੋਸ਼ੀਆਂ ਨੇ ਵੀ ਫਰਜ਼ੀ ਸੱਟਾਂ ਮਾਰ ਕੇ ਇੱਥੇ ਸਿਵਲ ਹਸਪਤਾਲ ਦੇ ਵਿੱਚ ਦਾਖਲ ਹੋਏ ਨੇ। ਤੇ ਮੈਂ ਇਹਨਾਂ ਨੂੰ ਕਹਾਂਗਾ ਵੀ ਪ੍ਰਸ਼ਾਸਨ ਨੂੰ ਵੀ ਕਿ ਮੈਂ ਮਿਲ ਚੱਲਿਆ ਐਸਐਸਪੀ ਸਾਹਿਬ ਨੂੰ, ਉਹ ਕਿਹੜਾ ਫਰਜ਼ੀ ਉਹਨਾਂ ਸੱਟਾਂ ਮਾਰ ਕੇ ਦਾਖਲ ਕੀਤੀਆਂ ਕੀਤਾ ਬੰਦਾ, ਉਹਦੀ ਇਨਕੁਆਇਰੀ ਕਰਕੇ ਕੈਂਸਲ ਕਰਕੇ ਕਿਹੜੀ ਐਮਐਲਆਰ ਉਹਨਾਂ ਦੇ ਬਿਆਸੀ ਦੀ ਕਾਰਵਾਈ ਪ੍ਰਸ਼ਾਸਨ ਕਰੇ ਇੱਥੋਂ ਦਾ। ਨਹੀਂ ਤਾਂ ਭਾਈ ਸਾਨੂੰ ਇੱਥੇ ਦੁਬਾਰਾ ਸਾਰੇ ਜਥੇਬੰਦੀਆਂ ਨਾਲ ਲੈ ਕੇ ਮੈਂ ਛੇਤੀ ਹੀ ਧਰਨੇ ਦਾ ਐਲਾਨ ਕਰਾਂਗਾ, ਇੱਥੇ ਵੱਡਾ ਮੋਰਚਾ ਲਾਉਣਾ ਪਊਗਾ। ਤੇ ਕਿੰਨਾ ਚਿਰ ਇਹ ਗ੍ਰੰਥੀ ਗੁਰਨਾਮ ਸਿੰਘ ਨੂੰ ਇਨਸਾਫ ਨਹੀਂ ਮਿਲਦਾ ਭਾਈ, ਓਨਾ ਚਿਰ ਮੈਂ ਨਾਲ ਖੜਾ। ਤੇ ਸਾਰੀ ਜਥੇਬੰਦੀਆਂ ਨੂੰ ਫਿਰ ਦੁਬਾਰਾ ਬੇਨਤੀ ਆ, ਮੈਂ ਸਾਰੇ ਮੋਖੇ ਪਿੰਡ ਦੀ ਪੰਚਾਇਤ ਨੂੰ, ਸਾਰੇ ਮੋਹਤਬਰ ਆਦਮੀਆਂ ਨੂੰ, ਆ ਖੜਾ ਸਾਰਾ ਨਗਰ ਹੀ ਖੜਾ, ਮੋਖੇ ਨਗਰ ਦੇ ਸਾਰੇ ਬੰਦੇ ਖੜੇ ਨੇ, ਤੇ ਇਹਨਾਂ ਨੂੰ ਬੇਨਤੀ ਕਰਦਾ ਭਾਈ ਤੁਹਾਡੇ ਗੁਰੂ ਘਰ ਦੇ ਗ੍ਰੰਥੀ ਸਾਰਾ ਨਗਰ ਭਾਈ ਸਾਥ ਦੇ ਕੇ ਤੇ ਉਹਨਾਂ ਦੋਸ਼ੀਆਂ ਤੇ ਕਾਰਵਾਈ ਕਰਾਈਏ। ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਗ੍ਰੰਥੀ ਗੁਰਨਾਮ ਸਿੰਘ ਦੇ ਕੁਝ ਵਿਅਕਤੀ ਘਰੇ ਗੁਰਦੁਆਰਾ ਸਾਹਿਬ ਆਣ ਕੇ ਗਲ ਪੈ ਗਏ ਨੇ। ਪਿੰਡ ਮੋਖਾ, ਤਹਿਸੀਲ ਸੁਲਤਾਨਪੁਰ, ਜ਼ਿਲ੍ਹਾ ਕਪੂਰਥਲਾ। ਮੇਹਰ ਸਿੰਘ, ਉਸਦਾ ਲੜਕਾ ਮਨਪ੍ਰੀਤ ਸਿੰਘ ਤੇ ਗੁਰਦੀਪ ਸਿੰਘ, ਉਹਦਾ ਮੁੰਡਾ ਨਿਸ਼ਾਨ ਸਿੰਘ, ਇੱਕ ਉਹਦਾ ਲੜਕਾ ਸ਼ਰਨ ਸਿੰਘ। ਗ੍ਰੰਥੀ ਗੁਰਦੁਆਰਾ ਸਾਹਿਬ ਨਿਤਨੇਮ ਕਰਕੇ ਰਿਹਾ ਸੀ ਤੇ ਇਹਦੇ ਆਣ ਕੇ ਗੁਰਦੁਆਰਾ ਸਾਹਿਬ ਆਣ ਕੇ ਗਲ ਪੈ ਗਏ ਨੇ ਤੇ ਕੇਸਾਂ ਦੀ ਬੇਅਦਬੀ ਕੀਤੀ ਜਾਂਦੇ। ਤੇ ਅਸੀਂ ਸਾਰੀਆਂ ਜਥੇਬੰਦੀਆਂ ਨੂੰ ਬੇਨਤੀ ਕਰਨੇ ਆ ਕਿ ਗ੍ਰੰਥੀ ਨੂੰ ਕੁਝ ਇਨਸਾਫ ਦਿਵਾਉਣਾ ਚਾਹੀਦਾ। ਜਥੇਬੰਦੀਆਂ, ਸ਼੍ਰੋਮਣੀ ਕਮੇਟੀ ਵਾਲੇ, ਜਿੱਥੋਂ ਤੱਕ ਵੀ ਸਾਡੀ ਆਵਾਜ਼ ਪਹੁੰਚਦੀ ਹੈ, ਸਾਰਿਆਂ ਨੂੰ ਬੇਨਤੀ ਹੈ ਕਿ ਇਹ ਗ੍ਰੰਥੀ ਦੇ ਨਾਲ ਬਹੁਤ ਕੁੱਟਮਾਰ ਕੀਤੀ ਹੈ, ਕੇਸਾਂ ਦੀ ਬੇਅਦਬੀ ਕੀਤੀ ਹੈ। ਇਹ ਗ੍ਰੰਥੀ ਦਾਖਲ ਪਿਆ ਸੁਲਤਾਨਪੁਰ ਇਹ ਹਸਪਤਾਲ ਦੇ ਵਿੱਚ, ਅਜੇ ਬੋਲਦਾ ਚੱਲਦਾ ਨਹੀਂ। ਤੇ ਸਾਰੀਆਂ ਜਥੇਬੰਦੀਆਂ ਨੂੰ ਬੇਨਤੀ ਹੈ ਕਿ ਪਹੁੰਚਣ ਦੀ ਕਿਰਪਾਲਤਾ ਕਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।